ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਇੱਕ ਸਵਾਲ ਉੱਠਦਾ ਹੈ ਕਿ ਉਹ ਸੋਹਣੇ ਰੱਬ ਨੇ ਇਨਸਾਨ ਨੂੰ ਗਰੀਬ ਤੇ ਅਮੀਰ ਕਿਉਂ ਬਣਾਇਆ ਬਾਬਾ ਜੀ? ਇਹ ਸਵਾਲ ਜੋ ਹੈ ਹਰ ਉਸ ਦਿਲ ਵਿੱਚ ਉੱਠਦਾ ਹੋਵੇਗਾ ਜੋ ਤੰਗੀ ਵਿੱਚ ਵੀ ਰਾਤ ਗੁਜ਼ਾਰਦਾ ਹੈ, ਤੇ ਹਰ ਉਸ ਅੱਖ ਵਿੱਚ ਵੀ ਜੋ ਦੌਲਤ ਦੇ ਬਾਵਜੂਦ ਜੋ ਹੈ ਸਕੂਨ ਨੂੰ ਤਰਸਦੀ ਹੈ। ਅੱਜ ਦੀ ਜੋ ਇਹ ਯਾਤਰਾ ਹੈ, ਇਹ ਉਸੇ ਸਵਾਲ ਨਾਲ ਸ਼ੁਰੂ ਹੁੰਦੀ ਹੈ, ਮਗਰ ਇਹਦਾ ਜਵਾਬ ਕਿਤੇ ਕਿਤਾਬਾਂ ਵਿੱਚੋਂ ਨਹੀਂ, ਬਲਕਿ ਹਜ਼ੂਰ ਗੌਸੇ ਆਜ਼ਮ, ਜੋ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ Abdul Qadir ਸ਼ਾਹ ਜਿਲਾਨੀ ਮਹਿਬੂਬੇ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਮੀਰਾਂ ਗੌਸਲੇ ਆਜ਼ਮ ਜੀ, ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀਆਂ ਨਸੀਹਤਾਂ ਵਿੱਚ ਲੁਕਿਆ ਬਾਬਾ ਜੀ। ਕਿਉਂਕਿ ਇਹ ਸਵਾਲ ਉੱਠਦਾ, ਰੱਬ ਸਾਰਿਆਂ ਨੂੰ ਪਿਆਰ ਕਰਦਾ, ਫਕੀਰ ਲੋਕ ਕਹਿੰਦੇ, ਫਿਰ ਇਹ ਅਮੀਰੀ ਗਰੀਬੀ ਕਿਉਂ ਹੈ? ਤਾਂ ਹੁਣ ਇਹ ਹਜ਼ੂਰ ਗੌਸੇ ਆਜ਼ਮ ਜੀ ਦੀ ਜੋ ਹੈ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੀਆਂ ਨਸੀਹਤਾਂ ਵਿੱਚ ਇਹਦਾ ਜਵਾਬ ਲੁਕਿਆ ਹੈ। ਉਸ ਦੌਰ ਵਿੱਚ ਜਦੋਂ ਬਗਦਾਦ ਸ਼ਰੀਫ ਦੀਆਂ ਗਲੀਆਂ ਵਿੱਚ ਅਮੀਰੀ ਵੀ ਸੀ ਤੇ ਫਾਕੇ ਵੀ ਬਾਬਾ ਜੀ, ਉਸ ਦੌਰ ਵਿੱਚ ਇੱਕ ਇਹੋ ਜਿਹਾ ਸ਼ਖਸ ਵੀ ਸੀ ਜੋ ਹਰ ਰੋਜ਼ ਸਵੇਰੇ ਆਪਣੀ ਛੋਟੀ ਜਿਹੀ ਦੁਕਾਨ ਖੋਲ੍ਹਦਾ ਤੇ ਖੋਲ੍ਹਦਾ, ਰੋਜ਼ ਨਵੀਂ ਉਮੀਦ ਨਾਲ ਜਾਂਦਾ, ਪਰ ਖਾਲੀ ਹੱਥ ਘਰ ਮੁੜ ਪੈਂਦਾ ਬਾਬਾ ਜੀ, ਖਾਲੀ ਹੱਥ ਵਾਪਸ ਆ ਜਾਂਦਾ। ਉਹਦੇ ਘਰ ਵਿੱਚ ਬੱਚੇ ਵੀ ਸੀ, ਉਹਦੀ ਘਰ ਵਾਲੀ ਵੀ ਸੀ, ਮਗਰ ਚਿਹਰੇ ਤੇ ਮੁਸਕਾਨ ਸਿਰਫ ਸਬਰ ਦੀ ਸੀ ਬਾਬਾ ਜੀ। ਦਿਲ ਵਿੱਚ ਸਵਾਲ ਬੜੇ ਸਨ, ਮਗਰ ਜ਼ੁਬਾਨ ਤੇ ਸ਼ਿਕਾਇਤ ਨਹੀਂ ਸੀ। ਫਿਰ ਵੀ ਇੱਕ ਰਾਤ ਉਹਦੀ ਰੂਹ ਟੁੱਟ ਗਈ ਤੇ ਉਸੇ ਟੁੱਟਣ ਨੇ ਉਸ ਨੂੰ ਹਜ਼ੂਰ ਗੌਸੇ ਆਜ਼ਮ ਸਾਹਿਬ ਦੀ ਜੋ ਹੈ ਉਹਨਾਂ ਦੀ ਚੌਖਟ ਤੱਕ ਪਹੁੰਚਾ ਦਿੱਤਾ। ਉਹ ਸ਼ਖਸ ਹਜ਼ੂਰ ਗੌਸੇ ਆਜ਼ਮ ਜੀ ਦੀ ਬਾਰਗਾਹ ਵਿੱਚ ਬੈਠਾ ਰਿਹਾ ਦੇਰ ਤੱਕ ਖਾਮੋਸ਼। ਉਹਦੀਆਂ ਅੱਖਾਂ ਵਿੱਚ ਅੱਥਰੂ ਸਨ, ਮਗਰ ਆਵਾਜ਼ ਨਹੀਂ ਨਿਕਲ ਰਹੀ ਸੀ। ਹਜ਼ੂਰ ਗੌਸੇ ਪਾਕ ਨੇ ਉਸ ਦੀ ਹਾਲਤ ਦੇਖੀ ਤੇ ਆਪਣੇ ਖਾਸ ਜੋ ਸਨ ਹਜ਼ਰਤ ਅਬੂ ਸੈਯਦ, ਉਹਨਾਂ ਨੂੰ ਇਸ਼ਾਰਾ ਕੀਤਾ ਤੇ ਫਰਮਾਇਆ, ਇਸ ਨੂੰ ਮੇਰੇ ਕੋਲ ਲਿਆਓ। ਜਦੋਂ ਉਹ ਸ਼ਖਸ ਸਾਹਮਣੇ ਬੈਠਾ ਤਾਂ ਹਜ਼ੂਰ ਗੌਸੇ ਪਾਕ ਨੇ ਬੜੀ ਨਰਮੀ ਨਾਲ ਪੁੱਛਿਆ, ਦੱਸ ਮੇਰੇ ਬੰਦੇ, ਦਿਲ ਵਿੱਚ ਕੀ ਸਵਾਲ ਹੈ? ਉਹ ਹੁਣ ਜੋ ਅੰਦਰ ਇਕੱਠਾ ਹੋਇਆ ਸੀ ਬੜੇ ਦਿਨਾਂ ਦਾ ਬਾਬਾ ਜੀ, ਉਹ ਫੁੱਟ ਪਿਆ ਤੇ ਕਹਿਣ ਲੱਗਾ, ਹਜ਼ੂਰ, ਮੈਂ ਰੋਜ਼ੀ ਦੀ ਤਲਾਸ਼ ਵਿੱਚ ਥੱਕ ਗਿਆ, ਮੈਂ ਕਿਸੇ ਦਾ ਹੱਕ ਨਹੀਂ ਮਾਰਦਾ, ਮੈਂ ਝੂਠ ਨਹੀਂ ਬੋਲਦਾ, ਮੈਂ ਸੋਹਣੇ ਰੱਬ ਨੂੰ ਯਾਦ ਕਰਦਾ, ਫਿਰ ਵੀ ਮੇਰੀ ਹਾਲਤ ਨਹੀਂ ਬਦਲਦੀ। ਕੀ ਰੱਬ ਨੇ ਮੈਨੂੰ ਇਸੇ ਤੰਗੀ ਲਈ ਪੈਦਾ ਕੀਤਾ ਹੈ ਤੇ ਦੂਜਿਆਂ ਨੂੰ ਦੌਲਤ ਲਈ? ਇਹ ਸੁਣ ਕੇ ਹਜ਼ੂਰ ਗੌਸੇ ਪਾਕ ਸਾਹਿਬ ਦੀਆਂ ਜੋ ਹੈ ਹਜ਼ਰਤ ਗੌਸੇ ਆਜ਼ਮ ਜੀ ਮਹਾਰਾਜ, ਉਹਨਾਂ ਦੀਆਂ ਨਾ ਅੱਖਾਂ ਭਰ ਆਈਆਂ, ਕਿਉਂਕਿ ਇਹ ਪੀਰ ਫਕੀਰ ਬਾਬਾ ਜੀ, ਇਹ ਬੜੇ ਨਰਮ ਦਿਲ ਦੇ ਆ, ਬੜੇ ਨਰਮ ਦਿਲ ਹੁੰਦੇ ਇਹਨਾਂ ਦੇ। ਉੱਤੋਂ ਕਠੋਰ ਲੱਗਦੇ ਕਈ ਵਾਰੀ, ਪਰ ਜਿਹੜੇ ਸਾਧੂ ਸੰਤ ਫਕੀਰ ਮਹਾਤਮਾ ਪੀਰ ਲੋਕ, ਜਿਹੜੇ ਕਾਮਲ ਮੁਰਸ਼ਿਦ, ਉਹ ਅੰਦਰੋਂ ਬੜੇ ਨਰਮ ਦਿਲ ਦੇ ਹੁੰਦੇ ਆ। ਆਪਣੇ ਮੁਰੀਦਾਂ ਦਾ ਦੁੱਖ ਨਹੀਂ ਦੇਖ ਸਕਦੇ ਉਹ, ਇਹ ਗੱਲ ਪੱਕੀ ਹੈ। ਤਾਂ ਹੀ ਤਾਂ ਕਹਿੰਦੇ, साईं तो अपने भक्तों को देख देख मुस्कुराते। ਤੋ ਜ਼ਰਾ ਗੌਰ ਕਰਨਾ, ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹਨਾਂ ਨੇ ਫਰਮਾਇਆ, ਇਹੀ ਸਵਾਲ ਇਨਸਾਨ ਨੂੰ ਤੋੜ ਦਿੰਦਾ ਹੈ, ਜੇਕਰ ਇਹਦਾ ਜਵਾਬ ਨਾ ਮਿਲੇ। ਹਜ਼ੂਰ ਗੌਸੇ ਪਾਕ ਨੇ ਫਰਮਾਇਆ, ਸੁਣ, ਰੱਬ ਨੇ ਇਨਸਾਨ ਨੂੰ ਗਰੀਬ ਤੇ ਅਮੀਰ ਇਸ ਲਈ ਨਹੀਂ ਬਣਾਇਆ ਕਿ ਕਿਸੇ ਨੂੰ ਛੋਟਾ ਜਾਂ ਕਿਸੇ ਨੂੰ ਵੱਡਾ ਦਿਖਾਈਏ। ਜ਼ਰਾ ਗੌਰ ਕਰਨਾ, ਉਹ ਇਸ ਲਈ ਨਹੀਂ ਉਹਨੇ ਅਮੀਰ ਗਰੀਬ ਬਣਾਇਆ ਕਿ ਕਿਸੇ ਨੂੰ ਛੋਟਾ ਜਾਂ ਕਿਸੇ ਨੂੰ ਵੱਡਾ ਦਿਖਾਵੇ, ਬਲਕਿ ਇਸ ਲਈ ਬਣਾਇਆ ਕਿ ਹਰ ਇਨਸਾਨ ਦਾ ਇਮਤਿਹਾਨ ਵੱਖਰਾ ਹੈ। ਉਹਨਾਂ ਨੇ ਫਰਮਾਇਆ, ਅਮੀਰੀ ਇਮਤਿਹਾਨ ਹੈ ਤੇ ਗਰੀਬੀ ਵੀ ਇਮਤਿਹਾਨ ਹੈ। ਫਰਕ ਸਿਰਫ ਇੰਨਾ ਹੈ ਕਿ ਅਮੀਰ ਦਾ ਇਮਤਿਹਾਨ ਨਜ਼ਰ ਨਹੀਂ ਆਉਂਦਾ ਤੇ ਗਰੀਬ ਦਾ ਇਮਤਿਹਾਨ ਸਭ ਨੂੰ ਦਿਸਦਾ ਹੈ। ਉਹਨਾਂ ਨੇ ਫਰਮਾਇਆ, ਜੋ ਅਮੀਰ ਹੋ ਕੇ ਸੋਹਣੇ ਰੱਬ ਨੂੰ ਭੁੱਲ ਜਾਵੇ, ਉਹ ਗਰੀਬ ਤੋਂ ਵੀ ਜ਼ਿਆਦਾ ਮਾੜੇ ਹਾਲਾਤਾਂ ਵਿੱਚ ਹੈ, ਉਹ ਗਰੀਬ ਤੋਂ ਵੀ ਜ਼ਿਆਦਾ ਕੰਗਾਲ ਹੈ। ਤੇ ਜੋ ਗਰੀਬ ਹੋ ਕੇ ਵੀ ਸੋਹਣੇ ਰੱਬ ਨਾਲ ਜੁੜਿਆ ਰਵੇ, ਉਹ ਅਮੀਰ ਤੋਂ ਵੀ ਜ਼ਿਆਦਾ ਮਾਲਦਾਰ ਹੈ। ਜ਼ਰਾ ਗੌਰ ਕਰਨਾ ਬਾਬਾ ਜੀ, ਜ਼ਰਾ ਗੌਰ ਕਰਨਾ। ਕਈ ਕੁੱਲੀਆਂ ਦੇ ਵਿੱਚ ਲੈ ਕੇ ਉਹਦਾ ਨਾਮ ਵੀ ਤਰ ਗਏ ਨੇ। ਉੱਚੇ ਮਹਿਲਾਂ ਵਾਲਿਆਂ ਨੂੰ ਰੱਬ ਯਾਦ ਨਹੀਂ। ਇਹ ਸੁਣ ਕੇ ਨਾ ਉਸ ਸ਼ਖਸ ਦੀਆਂ ਸਾਹਾਂ ਤੇਜ਼ ਹੋ ਗਈਆਂ, ਕਿਉਂਕਿ ਪਹਿਲੀ ਵਾਰ ਕਿਸੇ ਨੇ ਉਹਦੀ ਗਰੀਬੀ ਨੂੰ ਗੁਨਾਹ ਨਹੀਂ ਬਲਕਿ ਇਮਤਿਹਾਨ ਕਿਹਾ ਸੀ। ਲੋਕੀ ਉਹਨੂੰ ਕਹਿੰਦੇ, ਇਹ ਗਰੀਬ ਹੈ, ਇਹ ਤਾਂ ਇੱਦਾਂ ਹੈ। ਪਰ ਹਜ਼ੂਰ ਗੌਸੇ ਆਜ਼ਮ ਨੇ ਫਰਮਾਇਆ ਕਿ ਇਹ ਇਮਤਿਹਾਨ ਸੀ। ਹਜ਼ੂਰ ਗੌਸੇ ਪਾਕ ਨੇ ਅੱਗੇ ਫਰਮਾਇਆ ਕਿ ਰੱਬ ਜਦੋਂ ਕਿਸੇ ਬੰਦੇ ਨੂੰ ਤੰਗੀ ਦਿੰਦਾ ਹੈ ਨਾ, ਤਾਂ ਉਹਦੇ ਦਿਲ ਨੂੰ ਆਪਣੇ ਕਰੀਬ ਲਿਆਉਣ ਲਈ ਦਿੰਦਾ ਹੈ, ਤੇ ਜਦੋਂ ਕਿਸੇ ਨੂੰ ਦੌਲਤ ਦਿੰਦਾ ਹੈ, ਤਾਂ ਉਸ ਦੇ ਦਿਲ ਨੂੰ ਅਜ਼ਮਾਉਣ ਲਈ ਦਿੰਦਾ ਹੈ। ਮਗਰ ਇਨਸਾਨ ਅਕਸਰ ਉਲਟਾ ਸਮਝ ਬੈਠਦਾ ਹੈ। ਉਹ ਤੰਗੀ ਵਿੱਚ ਸੋਹਣੇ ਰੱਬ ਤੋਂ ਦੂਰ ਹੋ ਜਾਂਦਾ ਹੈ ਤੇ ਦੌਲਤ ਵਿੱਚ ਆਪਣੇ ਆਪ ਨੂੰ ਸੋਹਣੇ ਰੱਬ ਤੋਂ ਵੱਡਾ ਸਮਝਣ ਲੱਗ ਪੈਂਦਾ। ਜ਼ਰਾ ਗੌਰ ਕਰਨਾ, ਤੰਗੀ ਵਿੱਚ ਦੂਰ ਹੋ ਜਾਂਦਾ ਹੈ ਤੇ ਜਦੋਂ ਤੰਗੀ ਮੁੱਕ ਜਾਂਦੀ, ਆਪਣੇ ਆਪ ਨੂੰ ਹੀ ਰੱਬ ਤੋਂ ਵੱਡਾ ਸਮਝਣ ਲੱਗ ਪੈਂਦਾ। ਉਹਨਾਂ ਨੇ ਫਰਮਾਇਆ, ਗਰੀਬੀ ਵਿੱਚ ਜੋ ਸਬਰ ਕਰ ਲਵੇ, ਉਹ ਅਮੀਰੀ ਤੋਂ ਪਹਿਲਾਂ ਹੀ ਕਾਮਯਾਬ ਹੋ ਜਾਂਦਾ ਹੈ, ਤੇ ਅਮੀਰੀ ਵਿੱਚ ਜੋ ਸ਼ੁਕਰ ਕਰ ਲਵੇ, ਉਹ ਗਰੀਬੀ ਦੇ ਡਰ ਤੋਂ ਆਜ਼ਾਦ ਹੋ ਜਾਂਦਾ ਹੈ। ਉਸ ਵੇਲੇ ਜੋ ਅਬੂ ਸੈਯਦ ਸਨ, ਇਹ ਸਭ ਸੁਣ ਰਹੇ ਸੀ। ਉਹਨਾਂ ਨੇ ਦੇਖਿਆ ਕਿ ਉਸ ਸ਼ਖਸ ਦਾ ਚਿਹਰਾ ਬਦਲਣ ਲੱਗ ਪਿਆ ਸੀ। ਹੁਣ ਉਸ ਵਿੱਚ ਸ਼ਿਕਾਇਤ ਨਹੀਂ ਬਲਕਿ ਸਮਝ ਉਤਰ ਰਹੀ ਸੀ। ਹਜ਼ੂਰ ਗੌਸੇ ਪਾਕ ਨੇ ਉਸ ਨੂੰ ਪੁੱਛਿਆ, ਦੱਸ, ਜੇ ਤੈਨੂੰ ਅੱਜ ਅਮੀਰੀ ਦੇ ਦਿੱਤੀ ਜਾਵੇ ਤੇ ਤੇਰਾ ਦਿਲ ਰੱਬ ਤੋਂ ਦੂਰ ਹੋ ਜਾਵੇ, ਤਾਂ ਤੂੰ ਕੀ ਖੁਸ਼ ਰਵੇਂਗਾ? ਉਹ ਸ਼ਖਸ ਖਾਮੋਸ਼ ਹੋ ਗਿਆ, ਕਿਉਂਕਿ ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਹ ਕੋਈ ਅਮੀਰੀ ਨਹੀਂ, ਬਲਕਿ ਰਾਹਤ ਮੰਗ ਰਿਹਾ ਸੀ। ਤੇ ਰਾਹਤ ਸਿਰਫ਼ ਪੈਸਿਆਂ ਨਾਲ ਨਹੀਂ ਆਉਂਦੀ। ਉਸ ਨੇ ਕਿਹਾ, "ਹਜ਼ੂਰ, ਮੈਂ ਤਾਂ ਬਸ ਇੰਨਾ ਚਾਹੁੰਦਾ ਕਿ ਮੇਰੇ ਘਰ ਵਿੱਚ ਸਕੂਨ ਹੋਵੇ, ਮੇਰੇ ਬੱਚਿਆਂ ਦੀਆਂ ਅੱਖਾਂ ਵਿੱਚ ਡਰ ਨਾ ਹੋਵੇ ਕਿਸੇ ਚੀਜ਼ ਦਾ।" ਹਜ਼ੂਰ ਗੌਸੇ ਪਾਕ ਨੇ ਫਰਮਾਇਆ, ਮੁਸਕਰਾਏ, ਫਰਮਾਇਆ, "ਇਹੀ ਦੁਆ," ਕਹਿੰਦੇ, "ਰੱਬ ਨੂੰ ਸਭ ਤੋਂ ਜ਼ਿਆਦਾ ਪਸੰਦ ਹੈ, ਕਿਉਂਕਿ ਇਸ ਵਿੱਚ ਲਾਲਚ ਨਹੀਂ, ਬਲਕਿ ਜ਼ਿੰਮੇਵਾਰੀ ਹੈ।" ਸਤਿਗੁਰ ਕਬੀਰ ਜੀ ਮਹਾਰਾਜ ਸਾਹਿਬ ਨੇ ਕੀ ਫਰਮਾਇਆ ਸੀ ਬਾਬਾ ਜੀ? "ਇਤਨਾ ਦੇ ਜਿਓ ਸਾਈਂ ਮੁਝੇ, ਜਾ ਮੈਂ ਕੁਟੰਬ ਸਵਾਏ, ਮੈਂ ਵੀ ਭੂਖਾ ਨਾ ਸੋਊਂ, ਸਾਧੂ ਵੀ ਭੂਖਾ ਨਾ ਜਾਏ।" ਇਹ ਉਹਨਾਂ ਦੀ ਹੈ। ਡਰ ਨਾ ਹੋਵੇ, ਦੁਨੀਆ ਨਾ ਕਹਵੇ ਇਹ ਗੱਲ ਵੀ ਇਹ ਗਰੀਬ ਹੈ। ਹੁਣ ਇੱਥੇ ਉਹ ਕਹਿੰਦੇ ਵੀ ਇਹ ਜ਼ਿੰਮੇਵਾਰੀ ਹੈ। ਜ਼ਰਾ ਗੌਰ ਕਰਨਾ, ਕਿਉਂਕਿ ਇਹਦੇ ਵਿੱਚ ਲਾਲਚ ਨਹੀਂ, ਇਹ ਇੱਕ ਜ਼ਿੰਮੇਵਾਰੀ ਹੈ। ਫਿਰ ਗੌਸੇ ਪਾਕ ਨੇ ਇੱਕ ਇਹੋ ਜਿਹੀ ਗੱਲ ਕਹੀ ਜਿਸ ਨੇ ਉਸ ਸ਼ਖਸ ਦੀ ਰੂਹ ਹਿਲਾ ਦਿੱਤੀ। ਉਹਨਾਂ ਨੇ ਫਰਮਾਇਆ, ਰੱਬ ਨੇ ਕੁਝ ਲੋਕਾਂ ਨੂੰ ਗਰੀਬ ਇਸ ਲਈ ਨਹੀਂ ਰੱਖਿਆ ਤਾਂ ਕਿ ਉਹਨਾਂ ਦੀ ਆਹ ਨਾਲ ਅਮੀਰਾਂ ਦਾ ਦਿਲ ਪਿਘਲੇ, ਤੇ ਕੁਝ ਨੂੰ ਅਮੀਰ ਇਸ ਲਈ ਨਹੀਂ ਰੱਖਿਆ ਤਾਂ ਕਿ ਉਹ ਗਰੀਬਾਂ ਲਈ ਰਹਿਮਤ ਬਣਨ। ਮਗਰ ਜਦੋਂ ਅਮੀਰ ਆਪਣੀ ਜ਼ਿੰਮੇਵਾਰੀ ਭੁੱਲ ਜਾਂਦੇ ਨੇ, ਤਾਂ ਗਰੀਬ ਦੀ ਆਹ ਜੋ ਹੈ ਆਸਮਾਨ ਤੱਕ ਪਹੁੰਚ ਜਾਂਦੀ ਹੈ, ਤੇ ਜਦੋਂ ਗਰੀਬ ਸਬਰ ਛੱਡ ਦਿੰਦੇ ਹੈ, ਤਾਂ ਉਸ ਦਾ ਦਿਲ ਟੁੱਟ ਜਾਂਦਾ ਹੈ। ਉਹਨਾਂ ਨੇ ਫਰਮਾਇਆ, ਇਸ ਲਈ ਰੱਬ ਨੇ ਦੁਨੀਆ ਨੂੰ ਬਰਾਬਰ ਨਹੀਂ ਬਣਾਇਆ ਤਾਂ ਕਿ ਇਨਸਾਨ ਇਨਸਾਨ ਦੇ ਕੰਮ ਆ ਸਕੇ। ਜ਼ਰਾ ਗੌਰ ਕਰਨਾ ਬਾਬਾ ਜੀ। ਸ਼ਿਵ ਜੀ ਮਹਾਰਾਜ ਵੀ ਇੱਕ ਜਗ੍ਹਾ ਫਰਮਾਉਂਦੇ ਆ ਕਿ ਜਿਹਦੇ ਕੋਲ ਜ਼ਿਆਦਾ ਹੈ, ਉਹ ਸਾਰਿਆਂ ਨੂੰ ਦੇ ਕੇ ਜੋ ਹੈ ਉਸ ਦੇ ਵਿੱਚ ਹੋਰ ਵਾਧਾ ਕਰ ਸਕਦਾ ਹੈ। ਜ਼ਰਾ ਗੌਰ ਕਰਨਾ। ਉਹ ਸ਼ਖਸ ਰੋ ਪਿਆ ਬਾਬਾ ਜੀ। ਉਸ ਦੇ ਅੱਥਰੂ ਹੁਣ ਸ਼ਿਕਾਇਤ ਦੇ ਨਹੀਂ, ਬਲਕਿ ਸਮਝ ਦੇ ਸਨ। ਉਸ ਨੇ ਫਰਮਾਇਆ, "ਹਜ਼ੂਰ, ਅੱਜ ਪਹਿਲੀ ਵਾਰ ਮੈਨੂੰ ਮੇਰੀ ਗਰੀਬੀ ਵਿੱਚ ਵੀ ਇੱਕ ਮਕਸਦ ਨਜ਼ਰ ਆ ਰਿਹਾ ਹੈ।" ਗੌਸੇ ਪਾਕ ਸਰਕਾਰ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਤੇ ਫਰਮਾਇਆ, "ਇਹੀ ਅਹਿਸਾਸ ਤੈਨੂੰ ਅਗਲੇ ਦਰਵਾਜ਼ੇ ਤੱਕ ਲੈ ਜਾਵੇਗਾ। ਅਭੀ ਤੈਨੂੰ ਸਿਰਫ਼ ਸਵਾਲ ਦਾ ਜਵਾਬ ਮਿਲਿਆ ਹੈ, ਕਿ ਹੁਣ ਸਿਰਫ਼ ਤੁਹਾਨੂੰ ਸਵਾਲ ਦਾ ਜਵਾਬ ਮਿਲਿਆ ਹੈ, ਅੱਗੇ ਤੁਹਾਨੂੰ ਉਹ ਰਾਜ਼ ਮਿਲੇਗਾ ਜਿਸ ਨਾਲ ਤੇਰੀ ਤੰਗੀ ਸਿਰਫ਼ ਤੰਗੀ ਨਹੀਂ ਰਹੇਗੀ, ਬਲਕਿ ਬਰਕਤ ਦਾ ਰਾਹ ਬਣ ਜਾਵੇਗੀ।" ਉਸ ਸ਼ਖਸ ਦੇ ਅੱਥਰੂ ਥੰਮਣ ਦਾ ਨਾਂ ਨਹੀਂ ਲੈ ਰਹੇ ਸਨ, ਮਗਰ ਹੁਣ ਉਹਨਾਂ ਅੱਥਰੂਆਂ ਵਿੱਚ ਸ਼ਿਕਵਾ ਕੋਈ ਨਹੀਂ ਬਾਬਾ ਜੀ, ਬਲਕਿ ਇੱਕ ਅਜੀਬ ਜਿਹੀ ਰਾਹਤ ਸੀ। ਹਜ਼ੂਰ ਗੌਸੇ ਪਾਕ ਨੇ ਉਸ ਨੂੰ ਆਪਣੇ ਕਰੀਬ ਬਿਠਾਇਆ, ਕੋਲ ਬਿਠਾਇਆ ਤੇ ਵੱਡੇ ਇਤਮੀਨਾਨ ਨਾਲ ਫਰਮਾਉਣ ਲੱਗੇ ਕਿ ਉਹ ਸੋਹਣਾ ਰੱਬ, ਰੱਬ ਸੁਬਹਾਨਹੁ ਵ ਤਆਲਾ, ਉਹ ਸੋਹਣਾ ਰੱਬ ਜਦੋਂ ਕਿਸੇ ਨੂੰ ਗਰੀਬ ਬਣਾਉਂਦਾ ਹੈ, ਉਹ ਪਰਮਾਤਮਾ, ਉਹ ਈਸ਼ਵਰ, ਤਾਂ ਉਸ ਨੂੰ ਖਾਲੀ ਹੱਥ ਨਹੀਂ ਭੇਜਦਾ, ਬਲਕਿ ਉਹਦੇ ਲਈ ਇਹੋ ਜਿਹੀ ਦੌਲਤ ਰੱਖ ਦਿੰਦਾ ਹੈ ਜੋ ਨਾ ਤਰਾਜ਼ੂ ਵਿੱਚ ਤੋਲੀ ਜਾ ਸਕਦੀ ਹੈ, ਨਾ ਸੰਦੂਕ ਵਿੱਚ ਬੰਦ ਕੀਤੀ ਜਾ ਸਕਦੀ ਹੈ, ਮਗਰ ਇਨਸਾਨ ਉਸ ਨੂੰ ਦੇਖ ਹੀ ਨਹੀਂ ਪਾਉਂਦਾ।
ਉਹਨਾਂ ਨੇ ਕਿਹਾ, ਗਰੀਬੀ ਇਨਸਾਨ ਨੂੰ ਤੋੜਨ ਲਈ ਨਹੀਂ, ਬਲਕਿ ਬਣਾਉਣ ਲਈ ਆਉਂਦੀ ਹੈ, ਮਗਰ ਸ਼ਰਤ ਇਹ ਹੈ ਕਿ ਇਨਸਾਨ ਉਸ ਨੂੰ ਸੋਹਣੇ ਰੱਬ ਦੇ ਵੱਲੋਂ ਸਮਝੇ, ਸਜ਼ਾ ਦੀ ਤਰ੍ਹਾਂ ਨਹੀਂ। ਗੌਸੇ ਪਾਕ ਨੇ ਫਰਮਾਇਆ, ਜਿਸ ਦਿਲ ਵਿੱਚ ਇਹ ਯਕੀਨ ਬੈਠ ਜਾਵੇ ਕਿ ਮੇਰਾ ਹਾਲ ਵੀ ਮੇਰੇ ਰੱਬ ਦੀ ਮਰਜ਼ੀ ਨਾਲ ਹੈ, ਉਸੇ ਦਿਲ ਵਿੱਚ ਸਭ ਤੋਂ ਪਹਿਲਾਂ ਸਕੂਨ ਉਤਰਦਾ ਹੈ। ਤੇ ਜਦੋਂ ਸਕੂਨ ਉਤਰਦਾ ਹੈ ਤਾਂ ਬਰਕਤ ਉਹਦੇ ਪਿੱਛੇ ਚਲੀ ਆਉਂਦੀ ਹੈ, ਪਿੱਛੇ ਭੱਜਦੀ ਆਉਂਦੀ ਹੈ ਬਾਬਾ ਜੀ। ਫਿਰ ਗੌਸੇ ਪਾਕ ਨੇ ਅਮੀਰੀ ਦੀ ਹਕੀਕਤ ਬਿਆਨ ਕੀਤੀ ਤੇ ਫਰਮਾਇਆ ਕਿ ਬਹੁਤ ਸਾਰੇ ਲੋਕ ਸਮਝਦੇ ਨੇ ਕਿ ਅਮੀਰ ਹੋਣਾ ਸੋਹਣੇ ਰੱਬ ਦੀ ਖਾਸ ਮਿਹਰਬਾਨੀ ਹੈ, ਮਗਰ ਹਰ ਮਿਹਰਬਾਨੀ ਰਹਿਮਤ ਨਹੀਂ ਹੁੰਦੀ, ਇਹ ਗੱਲ ਯਾਦ ਰੱਖਣਾ। ਕੁਛ ਮਿਹਰਬਾਨੀਆਂ ਇਮਤਿਹਾਨ ਹੁੰਦੀਆਂ ਨੇ। ਉਹਨਾਂ ਨੇ ਫਰਮਾਇਆ, ਅਮੀਰ ਉਹ ਨਹੀਂ ਜਿਸ ਦੇ ਕੋਲ ਬਹੁਤ ਸਾਰਾ ਮਾਲ ਦੌਲਤ ਹੋਵੇ, ਬਲਕਿ ਅਮੀਰ ਉਹ ਹੈ ਜਿਸ ਦਾ ਦਿਲ ਕਿਸੇ ਦਾ ਹੱਕ ਦਬਾਉਣ ਤੋਂ ਕੰਬ ਜਾਵੇ। ਬਾਬਾ ਜੀ, ਜ਼ਰਾ ਗੌਰ ਕਰਨਾ, ਕਿਸੇ ਗਰੀਬ ਦਾ ਹੱਕ ਨਾ ਮਾਰੇ, ਕਿਸੇ ਦਾ ਵੀ, ਕੋਈ ਵੀ ਵਿਅਕਤੀ ਹੋਵੇ, ਅਮੀਰ ਹੋਵੇ, ਗਰੀਬ, ਉਹਦਾ ਹੱਕ ਨਹੀਂ ਮਾਰਨਾ। ਤੇ ਗਰੀਬ ਉਹ ਨਹੀਂ ਜਿਹਦੇ ਕੋਲ ਪੈਸਾ ਨਾ ਹੋਵੇ, ਬਲਕਿ ਗਰੀਬ ਤਾਂ ਉਹ ਹੈ ਜਿਸ ਦਾ ਦਿਲ ਹਰ ਵਕਤ ਸ਼ਿਕਾਇਤ ਨਾਲ ਭਰਿਆ ਰਵੇ, ਚਾਹੇ ਉਹ ਮਹਿਲਾਂ ਵਿੱਚ ਬੈਠਾ ਰਵੇ, ਚਾਹੇ ਕਿਤੇ ਵੀ ਬੈਠਾ ਰਵੇ। ਇਹ ਸੁਣ ਕੇ ਉਸ ਸ਼ਖਸ ਦਾ ਸਿਰ ਝੁਕ ਗਿਆ, ਕਿਉਂਕਿ ਉਸ ਨੂੰ ਆਪਣੇ ਅੰਦਰ ਸ਼ਿਕਾਇਤਾਂ ਦੀ ਲੰਮੀ ਕਤਾਰ ਦਿਖਾਈ ਦੇਣ ਲੱਗੀ। ਗੌਸੇ ਪਾਕ ਨੇ ਆਪਣੇ ਖਾਸ ਜੋ ਅਬੂ ਸੈਯਦ ਸਨ, ਉਹਨਾਂ ਵੱਲ ਦੇਖਿਆ ਤੇ ਫਰਮਾਇਆ, ਇਸ ਨੂੰ ਉਹ ਵਾਕਿਆ ਸੁਣਾਓ ਜੋ ਅਸੀਂ ਬਰਸਾਂ ਪਹਿਲਾਂ ਦੇਖਿਆ ਸੀ। ਅਬੂ ਸੈਯਦ ਨੇ ਕਹਿਣਾ ਸ਼ੁਰੂ ਕੀਤਾ ਕਿ ਇੱਕ ਵਾਰ ਬਗਦਾਦ ਸ਼ਰੀਫ ਵਿੱਚ ਇੱਕ ਬਹੁਤ ਵੱਡਾ ਤਾਜਰ ਰਹਿੰਦਾ ਸੀ। ਉਸ ਦੇ ਕੋਲ ਦੌਲਤ ਇੰਨੀ ਸੀ ਕਿ ਲੋਕ ਉਸ ਦੀ ਗਿਣਤੀ ਵੀ ਭੁੱਲ ਜਾਂਦੇ ਸਨ, ਗਿਣਤੀ ਕੀਤੀ ਨਹੀਂ ਜਾਂਦੀ ਸੀ, ਮਗਰ ਉਹਦੇ ਘਰ ਵਿੱਚ ਸਕੂਨ ਕੋਈ ਨਹੀਂ ਸੀ। ਤੇ ਉਸੇ ਸ਼ਹਿਰ ਵਿੱਚ ਇੱਕ ਫਕੀਰ ਰਹਿੰਦੇ ਸਨ, ਜਿਨ੍ਹਾਂ ਦੇ ਕੋਲ ਦੋ ਵਕਤ ਦੀ ਰੋਟੀ ਵੀ ਮੁਸ਼ਕਲ ਨਾਲ ਆਉਂਦੀ ਸੀ, ਮਗਰ ਉਹਨਾਂ ਦੇ ਚਿਹਰੇ ਤੇ ਅਜੀਬ ਜਿਹੀ ਰੋਸ਼ਨੀ ਰਹਿੰਦੀ, ਨੂਰ ਰਹਿੰਦਾ। ਜਦੋਂ ਦੋਵੇਂ ਇੱਕ ਹੀ ਦਿਨ ਗੌਸੇ ਪਾਕ ਸਰਕਾਰ ਜੋ ਨੇ, ਹਜ਼ੂਰ ਗੌਸੇ ਆਜ਼ਮ, ਉਹਨਾਂ ਦੇ ਦਰਬਾਰ ਵਿੱਚ ਆਏ ਤਾਂ ਅਮੀਰ ਨੇ ਦੌਲਤ ਦੀ ਬਰਕਤ ਮੰਗੀ ਤੇ ਗਰੀਬ ਨੇ ਸਬਰ ਦੀ ਤਾਕਤ। ਗੌਸੇ ਪਾਕ ਨੇ ਅਮੀਰ ਤੋਂ ਪੁੱਛਿਆ, ਤੂੰ ਕੀ ਕਰੇਂਗਾ ਜੇ ਤੇਰੀ ਦੌਲਤ ਚਲੀ ਜਾਵੇ? ਅਮੀਰ ਖਾਮੋਸ਼ ਜਿਹਾ ਹੋ ਗਿਆ ਤੇ ਜਦੋਂ ਗਰੀਬ ਤੋਂ ਪੁੱਛਿਆ, ਉਸ ਫਕੀਰ ਤੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਰੋਗੇ ਜੇ ਤੁਹਾਡੀ ਤੰਗੀ ਖਤਮ ਹੋ ਜਾਵੇ? ਤਾਂ ਉਹਨਾਂ ਨੇ ਫਰਮਾਇਆ, ਤਾਂ ਵੀ ਮੈਂ ਸੋਹਣੇ ਰੱਬ ਦਾ ਸ਼ੁਕਰ ਹੀ ਕਰਾਂਗਾ, ਕਿਉਂਕਿ ਅੱਜ ਵੀ ਉਹੀ ਮੈਨੂੰ ਪਾਲ ਰਿਹਾ ਹੈ, ਮੇਰੇ ਹਾਲ ਦਾ ਮਹਿਰਮ ਉਹੀ ਹੈ। ਇਹ ਸੁਣ ਕੇ ਹਜ਼ੂਰ ਗੌਸੇ ਪਾਕ ਨੇ ਫਰਮਾਇਆ ਕਿ ਅਸਲ ਅਮੀਰ ਉਹੀ ਹੈ ਜੋ ਹਾਲ ਬਦਲਣ ਨਾਲ ਟੁੱਟਦਾ ਨਹੀਂ। ਅਬੂ ਸੈਯਦ ਦੀ ਆਵਾਜ਼ ਭਾਰੀ ਹੋ ਗਈ ਤੇ ਉਹਨਾਂ ਨੇ ਕਿਹਾ, ਉਸੇ ਦਿਨ ਹਜ਼ੂਰ ਗੌਸੇ ਪਾਕ ਨੇ ਸਾਨੂੰ ਸਮਝਾਇਆ ਸੀ ਕਿ ਰੱਬ ਨੇ ਗਰੀਬ ਤੇ ਅਮੀਰ ਇਸ ਲਈ ਨਹੀਂ ਬਣਾਏ ਤਾਂ ਕਿ ਇਨਸਾਨ ਆਪਣੇ ਹਾਲ ਵਿੱਚ ਰਹਿ ਕੇ ਵੀ ਇਨਸਾਨੀਅਤ ਨਾ ਛੱਡੇ। ਜੇ ਹਰ ਕੋਈ ਅਮੀਰ ਹੁੰਦਾ ਤਾਂ ਮਦਦ ਦਾ ਜਜ਼ਬਾ ਮਰ ਜਾਂਦਾ, ਤੇ ਜੇ ਹਰ ਕੋਈ ਗਰੀਬ ਹੁੰਦਾ ਤਾਂ ਸ਼ੁਕਰ ਦਾ ਮਤਲਬ ਖਤਮ ਹੋ ਜਾਂਦਾ। ਇਹ ਸੁਣ ਕੇ ਉਹ ਤੰਗ ਹਾਲ ਸ਼ਖ਼ਸ ਰੋ ਪਿਆ ਬਾਬਾ ਜੀ, ਤੇ ਬੋਲਿਆ, ਹਜ਼ੂਰ, ਹੁਣ ਮੈਨੂੰ ਸਮਝ ਆ ਰਹੀ ਹੈ ਕਿ ਮੇਰੀ ਗਰੀਬੀ ਸਿਰਫ਼ ਮੇਰੀ ਨਹੀਂ ਹੈ, ਇਹ ਕਿਸੇ ਹੋਰ ਦੀ ਰਹਿਮਤ ਬਣਨ ਦਾ ਰਾਹ ਵੀ ਹੋ ਸਕਦੀ ਹੈ। ਗੌਸੇ ਪਾਕ ਨੇ ਫਰਮਾਇਆ, ਬਿਲਕੁਲ, ਇਹੀ ਸੋਚ ਇਨਸਾਨ ਨੂੰ ਸੋਹਣੇ ਰੱਬ ਦੇ ਕਰੀਬ ਲੈ ਜਾਂਦੀ ਹੈ। ਉਹਨਾਂ ਨੇ ਫਰਮਾਇਆ, ਜਦੋਂ ਗਰੀਬ ਇਹ ਸੋਚ ਲਵੇ ਕਿ ਮੇਰੀ ਆਹ ਜੋ ਹੈ ਕਿਸੇ ਅਮੀਰ ਦਾ ਦਿਲ ਜਗਾ ਸਕਦੀ ਹੈ, ਤੇ ਅਮੀਰ ਇਹ ਸੋਚ ਲਵੇ ਕਿ ਮੇਰੀ ਦੌਲਤ ਕਿਸੇ ਗਰੀਬ ਦੀ ਦੁਆ ਬਣ ਸਕਦੀ ਹੈ, ਤਾਂ ਦੁਨੀਆ ਜੋ ਹੈ ਜੰਨਤ ਵਰਗੀ ਬਣ ਜਾਵੇ ਬਾਬਾ ਜੀ। ਮਗਰ ਅਫਸੋਸ, ਇਨਸਾਨ ਆਪਣੇ ਹਿੱਸੇ ਦੇ ਇਮਤਿਹਾਨ ਸਮਝਣ ਦੀ ਬਜਾਏ, ਤਪੱਸਿਆ ਕਰਨ ਦੀ ਬਜਾਏ, ਜੇ ਹੁਣ ਗਰੀਬੀ ਹੈ ਤਾਂ ਉਸ ਨੂੰ ਦੂਰ ਕਰਨ ਦੀ ਬਜਾਏ, ਮਿਹਨਤ ਕਰਨ ਦੀ ਬਜਾਏ ਜੋ ਹੈ ਉਹ ਸੋਹਣੇ ਰੱਬ ਨੂੰ ਕੋਸਣ ਲੱਗ ਪੈਂਦਾ ਹੈ। ਦੂਜੇ ਦੀ ਹਿੱਸੇ ਦੀ ਨੇਮਤ ਤੇ ਨਜ਼ਰ ਰੱਖਣ ਲੱਗ ਜਾਂਦਾ ਹੈ ਇਨਸਾਨ ਜਿਹੜਾ, ਤੇ ਇੱਥੋਂ ਹੀ ਦਿਲ ਕੌੜਾ ਹੋ ਜਾਂਦਾ ਹੈ। ਅਮੀਰ ਦਾ ਵੀ ਇਹੀ ਹਾਲ ਹੈ ਕਹਿੰਦੇ। ਫਿਰ ਹਜ਼ੂਰ ਗੌਸੇ ਪਾਕ ਨੇ ਉਸ ਸ਼ਖ਼ਸ ਤੋਂ ਪੁੱਛਿਆ, ਦੱਸ, ਕੀ ਤੂੰ ਅੱਜ ਵੀ ਚਾਹੁੰਦਾ ਹੈ ਕਿ ਬਸ ਅਮੀਰ ਬਣ ਜਾਵੇਂ? ਉਹ ਸ਼ਖ਼ਸ ਕੁਝ ਦੇਰ ਤੱਕ ਖਾਮੋਸ਼ ਰਿਹਾ, ਫਿਰ ਬੋਲਿਆ, ਹਜ਼ੂਰ, ਹੁਣ ਮੈਂ ਇਹ ਚਾਹੁੰਦਾ ਕਿ ਮੇਰਾ ਦਿਲ ਅਮੀਰ ਹੋ ਜਾਵੇ। ਜੇ ਦੌਲਤ ਆਵੇ ਤਾਂ ਸ਼ੁਕਰ ਦੇ ਨਾਲ, ਸ਼ੁਕਰ ਦੇ ਨਾਲ ਆਵੇ, ਸਬਰ ਦੇ ਨਾਲ ਆਵੇ। ਹਜ਼ੂਰ ਗੌਸੇ ਪਾਕ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਹਨਾਂ ਨੇ ਫਰਮਾਇਆ, ਹੁਣ ਤੂੰ ਸਵਾਲ ਕਰਨ ਵਾਲਾ ਨਹੀਂ, ਬਲਕਿ ਸਮਝਣ ਵਾਲਾ ਬਣ ਗਿਆ ਹੈ। ਤੇ ਇਹੀ ਉਹ ਮੋੜ ਹੈ ਜਿੱਥੇ ਇਨਸਾਨ ਦੀ ਕਿਸਮਤ ਹੌਲੀ ਹੌਲੀ ਕਰਵਟ ਬਦਲਦੀ ਹੈ ਬਾਬਾ ਜੀ। ਉਸ ਰਾਤ ਉਹ ਸ਼ਖ਼ਸ ਜਦੋਂ ਦਰਬਾਰ ਤੋਂ ਨਿਕਲਿਆ, ਉਹਦੀ ਜੇਬ ਜ਼ਰੂਰ ਖਾਲੀ ਸੀ, ਮਗਰ ਦਿਲ ਹੁਣ ਉਹ ਭਰਿਆ ਹੋਇਆ ਨਹੀਂ ਸੀ ਬਾਬਾ ਜੀ, ਜਿੱਦਾਂ ਪਹਿਲਾਂ ਭਰ ਕੇ ਆਇਆ ਸੀ ਨਾ, ਉਹ ਦਿਲ ਭਰਿਆ ਸੀਗਾ, ਉਹ ਚੀਜ਼ ਨਹੀਂ ਰਹਿ ਗਈ ਹੁਣ। ਉਸ ਨੂੰ ਹੁਣ ਇਹ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਹਦੇ ਅੰਦਰ ਕੋਈ ਬੋਝ ਉਤਰ ਗਿਆ ਹੋਵੇ। ਉਸ ਨੂੰ ਇਹ ਵੀ ਅਹਿਸਾਸ ਹੋ ਗਿਆ ਸੀ ਕਿ ਸੋਹਣੇ ਰੱਬ ਨੇ ਉਸ ਨੂੰ ਗਰੀਬ ਬਣਾ ਕੇ ਇਕੱਲਾ ਨਹੀਂ ਛੱਡਿਆ, ਬਲਕਿ ਉਸ ਨੂੰ ਉਹ ਨਜ਼ਰ ਦਿੱਤੀ ਹੈ ਜਿਸ ਨਾਲ ਉਹ ਅਮੀਰੀ ਤੇ ਗਰੀਬੀ ਦੋਵਾਂ ਨੂੰ ਪਛਾਣ ਸਕੇ। ਮਗਰ ਅਜੇ ਇਹ ਦਾਸਤਾਨ ਪੂਰੀ ਨਹੀਂ ਹੋਈ ਸੀ, ਕਿਉਂਕਿ ਗੌਸੇ ਪਾਕ ਨੇ ਅਜੇ ਉਹ ਰਾਜ਼ ਨਹੀਂ ਦੱਸਿਆ ਸੀ ਜੋ ਅਮੀਰ ਤੇ ਗਰੀਬ ਦੋਵਾਂ ਦੀ ਕਿਸਮਤ ਨੂੰ ਇੱਕ ਧਾਗੇ ਵਿੱਚ ਬੰਨ੍ਹ ਦਿੰਦਾ ਹੈ। ਉਸ ਰਾਤ ਦਰਬਾਰ ਦੀ ਫਿਜ਼ਾ ਕੁਝ ਹੋਰ ਹੀ ਸੀ। ਚਿਰਾਗਾਂ ਦੀ ਰੋਸ਼ਨੀ ਧੀਮੀ ਸੀ, ਮਗਰ ਦਿਲਾਂ ਵਿੱਚ ਉਤਰਨ ਵਾਲੀਆਂ ਗੱਲਾਂ ਦੀ ਚਮਕ ਬਹੁਤ ਤੇਜ਼ ਸੀ। ਗੌਸੇ ਪਾਕ ਜੋ ਨੇ ਇਬਾਦਤ ਦੇ ਰੰਗ ਦੇ ਵਿੱਚ ਸਨ ਔਰ ਤਸਬੀਹ ਪਕੜੀ ਹੋਈ ਉਹਨਾਂ ਨੇ ਉਂਗਲੀਆਂ ਵਿੱਚ ਫੇਰਦੇ ਹੋਏ ਖਾਮੋਸ਼ੀ ਨਾਲ ਬੈਠੇ, ਤੇ ਉਹ ਸ਼ਖ਼ਸ ਸਾਹਮਣੇ ਬੈਠਾ ਸੀ ਜਿਸ ਦੀਆਂ ਅੱਖਾਂ ਵਿੱਚ ਹੁਣ ਸਵਾਲ ਤੋਂ ਜ਼ਿਆਦਾ ਇੰਤਜ਼ਾਰ ਸੀ। ਅਬੂ ਸਈਦ ਨੇ ਮਹਿਸੂਸ ਕੀਤਾ ਕਿ ਹੁਣ ਉਹ ਘੜੀ ਆ ਗਈ ਹੈ ਜਦੋਂ ਉਹ ਰਾਜ਼ ਖੁੱਲ੍ਹੇਗਾ ਜੋ ਅਮੀਰੀ ਤੇ ਗਰੀਬੀ ਦੋਵਾਂ ਨੂੰ ਇੱਕ ਹੀ ਤਰਾਜ਼ੂ ਤੇ ਰੱਖ ਦੇਵੇਗਾ। ਹਜ਼ੂਰ ਗੌਸੇ ਪਾਕ ਨੇ ਸਿਰ ਉਠਾਇਆ ਤੇ ਬੜੀ ਨਰਮੀ ਨਾਲ ਫਰਮਾਇਆ, ਸੁਣ, ਹੁਣ ਮੈਂ ਤੈਨੂੰ ਉਹ ਗੱਲ ਦੱਸਣ ਜਾ ਰਿਹਾ ਹਾਂ ਜੋ ਜੇ ਦਿਲ ਵਿੱਚ ਉਤਰ ਜਾਵੇ ਤਾਂ ਇਨਸਾਨ ਦਾ ਹਾਲ ਬਦਲੇ ਬਿਨਾਂ ਵੀ ਉਸ ਦੀ ਦੁਨੀਆ ਬਦਲ ਜਾਂਦੀ ਹੈ।
ਹਜ਼ੂਰ ਗੌਸੇ ਪਾਕ ਨੇ ਫਰਮਾਇਆ, ਰੱਬ ਨੇ ਅਮੀਰ ਤੇ ਗਰੀਬ ਦੇ ਦਰਮਿਆਨ ਇੱਕ ਇਹੋ ਜਿਹਾ ਰਿਸ਼ਤਾ ਰੱਖਿਆ ਹੈ ਜਿਸ ਨੂੰ ਲੋਕ ਜੋ ਹੈ ਅਕਸਰ ਭੁੱਲ ਜਾਂਦੇ ਨੇ। ਉਹਨਾਂ ਨੇ ਕਿਹਾ, ਗਰੀਬ ਦੀ ਦੁਆ ਤੇ ਅਮੀਰ ਦੀ ਜੋ ਹੈ ਮਾਲੋ ਦੌਲਤ ਜੇ ਇੱਕ ਜਗ੍ਹਾ ਮਿਲ ਜਾਣ ਤਾਂ ਉੱਥੋਂ ਬਰਕਤਾਂ ਦਾ ਹੜ੍ਹ ਨਿਕਲਦਾ ਹੈ। ਮਗਰ ਜਦੋਂ ਦੋਵੇਂ ਵੱਖ-ਵੱਖ ਰਾਹ ਫੜ ਲੈਂਦੇ ਨੇ ਤਾਂ ਇੱਕ ਦੇ ਹਿੱਸੇ ਵਿੱਚ ਤੰਗੀ ਆਉਂਦੀ ਹੈ ਤੇ ਦੂਜੇ ਦੇ ਹਿੱਸੇ ਵਿੱਚ ਬੇਚੈਨੀ। ਉਹਨਾਂ ਨੇ ਫਰਮਾਇਆ, ਇਸ ਲਈ ਸੋਹਣੇ ਰੱਬ ਨੇ ਦੁਨੀਆ ਨੂੰ ਬਰਾਬਰ ਨਹੀਂ ਬਣਾਇਆ ਤਾਂ ਕਿ ਇਨਸਾਨ ਇੱਕ ਦੂਜੇ ਦਾ ਸਹਾਰਾ ਬਣੇ, ਮਗਰ ਇਨਸਾਨ ਨੇ ਇਸ ਨੂੰ ਮੁਕਾਬਲਾ ਬਣਾ ਲਿਆ ਬਾਬਾ ਜੀ, ਕੰਪੀਟੀਸ਼ਨ ਬਣਾ ਲਿਆ। ਉਹ ਸ਼ਖਸ ਇਹ ਸਭ ਸੁਣ ਕੇ ਸਹਿਰਾ ਗਿਆ। ਗੌਸੇ ਪਾਕ ਨੇ ਫਰਮਾਇਆ, ਤੈਨੂੰ ਲੱਗਦਾ ਹੈ ਕਿ ਤੇਰੀ ਗਰੀਬੀ ਸਿਰਫ ਤੇਰਾ ਮਸਲਾ ਹੈ, ਮਗਰ ਸੱਚ ਇਹ ਹੈ ਕਿ ਤੇਰੀ ਗਰੀਬੀ ਕਿਸੇ ਹੋਰ ਦੀ ਆਖਿਰਤ ਨਾਲ ਵੀ ਜੁੜੀ ਹੈ, ਕਿਉਂਕਿ ਜੇ ਕੋਈ ਅਮੀਰ ਤੇਰੀ ਹਾਲਤ ਦੇਖ ਕੇ ਵੀ ਨਾ ਪਿਘਲੇ ਤਾਂ ਉਸ ਦੀ ਦੌਲਤ ਉਸ ਦੇ ਲਈ ਰਹਿਮਤ ਨਹੀਂ ਬਲਕਿ ਬੋਝ ਬਣ ਜਾਏਗੀ। ਤੇ ਜੇ ਤੂੰ ਆਪਣੀ ਹਾਲਤ ਦੇਖ ਕੇ ਵੀ ਸਬਰ ਛੱਡ ਦੇਵੇਂ ਤਾਂ ਤੇਰੀ ਤੰਗੀ ਤੇਰੇ ਲਈ ਸਬਕ ਨਹੀਂ ਬਲਕਿ ਸਜ਼ਾ ਬਣ ਜਾਏਗੀ। ਇਹ ਸੁਣ ਕੇ ਉਸ ਸ਼ਖਸ ਦੀਆਂ ਅੱਖਾਂ ਭਰ ਆਈਆਂ, ਕਿਉਂਕਿ ਸਬਰ ਕਰਨਾ ਸੀ, ਸਬਕ ਕਰਨਾ ਸੀ, ਸਬਕ ਲੈਣਾ ਸੀ ਉਸ ਚੀਜ਼ ਤੋਂ, ਮਿਹਨਤ ਕਰਨੀ ਸੀ, ਤਪੱਸਿਆ ਕਰਨੀ ਸੀ, ਰਾਹ ਲੱਭਣੇ ਸੀ ਬਾਬਾ ਜੀ, ਉਹ ਲੱਭੇ ਨਹੀਂ। ਸੁਣ ਕੇ ਉਸ ਸ਼ਖਸ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਕਿ ਉਹਦਾ ਸਬਰ ਸਿਰਫ ਉਸ ਦੀ ਜ਼ਿੰਦਗੀ ਨਹੀਂ ਬਲਕਿ ਕਿਸੇ ਹੋਰ ਦੀ ਨਿਜਾਤ ਦਾ ਵੀ ਜ਼ਰੀਆ ਹੋ ਸਕਦਾ ਹੈ। ਤਾਂ ਹੀ ਤਾਂ ਬਾਬਾ ਜੀ, ਜਿਹੜਾ ਮਰਜ਼ੀ ਰਸਤਾ ਤੁਸੀਂ ਦੇਖ ਲਓ, ਜਿਹੜਾ ਮਰਜ਼ੀ ਕੋਈ ਵੀ ਇਨਸਾਨ ਜੋ ਅੱਜ ਕਿਸੇ ਮੰਜ਼ਿਲ 'ਤੇ ਬੈਠਾ ਹੈ, ਉਹਨੂੰ ਕੋਈ ਨਾ ਕੋਈ ਰਾਹਗੀਰ ਜ਼ਰੂਰ ਮਿਲਦਾ ਹੈ ਰਸਤਾ ਪਾਉਣ ਵਾਲਾ। ਇਹ ਗੱਲ ਯਾਦ ਰੱਖਣਾ, ਕੋਈ ਨਾ ਕੋਈ ਜ਼ਰੂਰ ਮਿਲਦਾ, ਕਿਉਂਕਿ ਉਹਦੀ ਵੀ ਤੇ ਬਾਬਾ ਜੀ, ਉਹਦੀ ਵੀ ਤੇ ਡਿਊਟੀ ਲਾਈ ਹੈ ਮਾਲਕ ਨੇ। ਜ਼ਰੀਆ ਹੋ ਸਕਦਾ ਹੈ ਔਰ ਜ਼ਰੀਏ ਦੀ ਵੀ ਓਨੀ ਇੱਜ਼ਤ ਕਰਨੀ ਜਿੰਨੀ ਮੰਜ਼ਿਲ ਦੀ। ਯਾਦ ਰੱਖਣਾ, ਜੋ ਕਿਤੇ ਲੈ ਕੇ ਗਿਆ ਹੈ, ਜੋ ਕੋਈ ਰਾਹ ਦਿਖਾ ਰਿਹਾ ਹੈ, ਉਹਦੀ ਵੀ ਓਨੀ ਹੀ ਇੱਜ਼ਤ ਕਰੋ ਬਾਬਾ ਜੀ ਜਿੰਨੀ ਮੰਜ਼ਿਲ ਦੀ। ਹੁਣ ਅਬੂ ਸੈਯਦ ਨੇ ਅੱਗੇ ਬਿਆਨ ਕੀਤਾ ਕਿ ਗੌਸੇ ਪਾਕ ਅਕਸਰ ਫਰਮਾਇਆ ਕਰਦੇ ਸਨ ਕਿ ਰੱਬ ਨੇ ਗਰੀਬ ਨੂੰ ਇਸ ਲਈ ਨਹੀਂ ਚੁਣਿਆ ਕਿ ਉਸ ਨੂੰ ਰੁਲਾਵੇ, ਬਲਕਿ ਇਸੇ ਲਈ ਚੁਣਿਆ ਕਿ ਉਹਦੇ ਜ਼ਰੀਏ ਦੂਜਿਆਂ ਦੇ ਦਿਲ ਜਗਾਵੇ। ਉਹਨਾਂ ਨੇ ਫਰਮਾਇਆ, ਜਦੋਂ ਗਰੀਬ ਸਬਰ ਕਰਦਾ ਹੈ ਤਾਂ ਫਰਿਸ਼ਤੇ ਲਿਖਦੇ ਨੇ, ਤੇ ਜਦੋਂ ਅਮੀਰ ਦਿੰਦਾ ਹੈ ਤਾਂ ਆਸਮਾਨ ਗਵਾਹ ਬਣ ਜਾਂਦਾ ਹੈ। ਮਗਰ ਅਫਸੋਸ, ਲੋਕ ਸਬਰ ਨੂੰ ਮਜਬੂਰੀ ਤੇ ਦੇਣ ਨੂੰ ਅਹਿਸਾਨ ਸਮਝ ਬੈਠਦੇ ਨੇ। ਹੰਕਾਰ ਦੇ ਵਿੱਚ ਦਿੰਦੇ ਆ ਨਾ, ਕਿਸੇ ਨੂੰ ਕੋਈ ਚੀਜ਼ ਦੇਣੀ, ਹੰਕਾਰ 'ਚ ਦਿਓ। ਜਿੱਦਾਂ ਨਾ ਮੈਂ ਅੱਗੇ ਹੀ ਫਰਮਾਇਆ, ਸ਼੍ਰੀ ਕ੍ਰਿਸ਼ਨ ਜੀ ਨੇ ਵੀ ਔਰ ਕਬੀਰ ਸਾਹਿਬ ਨੇ ਵੀ ਇਸ ਬਾਰੇ ਗੱਲ ਕੀਤੀ ਸੀ। ਇੱਕ ਹੁੰਦਾ ਨਿਕ੍ਰਿਸ਼ਟ ਦਾਨ, ਇੱਕ ਹੁੰਦਾ ਹੈ ਉੱਤਮ ਦਾਨ। ਉਹਨਾਂ ਵਿੱਚ ਜੋ ਹੈ ਗੱਲ, ਉਹ ਅਲੱਗ ਵੀਡੀਓ ਬਣਾਵਾਂਗੇ ਕਦੇ, ਜੇ ਤੁਸੀਂ ਕਮੈਂਟ ਕਰਕੇ ਕਹੋਗੇ ਤਾਂ ਫਿਰ। ਸੋ ਇੱਥੇ ਹੀ ਬਰਕਤ ਰੁਕ ਜਾਂਦੀ ਹੈ ਬਾਬਾ ਜੀ, ਅਹਿਸਾਨ ਜਦੋਂ ਇਨਸਾਨ ਕਰਦਾ ਨਾ। ਗੌਸੇ ਪਾਕ ਨੇ ਉਸ ਸ਼ਖਸ ਤੋਂ ਪੁੱਛਿਆ, ਦੱਸ, ਜੇ ਕੱਲ੍ਹ ਤੇਰੇ ਕੋਲ ਬਹੁਤ ਮਾਲੋ ਦੌਲਤ ਆ ਜਾਵੇ ਤਾਂ ਤੇਰੇ ਦਿਲ ਵਿੱਚ ਕਿਸੇ ਗਰੀਬ ਲਈ ਰਹਿਮ ਨਾ ਬਚੇ, ਤਾਂ ਕੀ ਤੂੰ ਅਮੀਰ ਕਹਿਲਾਏਂਗਾ? ਉਹ ਸ਼ਖਸ ਰੋਂਦੇ ਹੋਏ ਬੋਲਿਆ, ਨਹੀਂ ਹਜ਼ੂਰ, ਤਾਂ ਮੈਂ ਅੰਦਰੋਂ ਹੋਰ ਵੀ ਜ਼ਿਆਦਾ ਗਰੀਬ ਹੋ ਜਾਵਾਂਗਾ। ਹਜ਼ੂਰ ਗੌਸੇ ਪਾਕ ਨੇ ਫਰਮਾਇਆ, ਬਸ ਇਹੀ ਸਮਝ ਇਨਸਾਨ ਨੂੰ ਉੱਚਾ ਕਰ ਦਿੰਦੀ ਹੈ। ਉਹਨਾਂ ਨੇ ਕਿਹਾ, ਸੋਹਣੇ ਰੱਬ ਨੇ ਕੁਝ ਲੋਕਾਂ ਨੂੰ ਗਰੀਬੀ ਇਸ ਲਈ ਦਿੱਤੀ ਤਾਂ ਕਿ ਉਹ ਸਬਰ ਦਾ ਰਾਹ ਦਿਖਾਉਣ, ਤਪੱਸਿਆ ਕਰਨ ਤੇ ਆਪਣੀਆਂ ਮੰਜ਼ਿਲਾਂ ਨੂੰ ਪਾਉਣ, ਤੇ ਕੁਝ ਨੂੰ ਅਮੀਰੀ ਇਸ ਲਈ ਦਿੱਤੀ ਤਾਂ ਕਿ ਉਹ ਰਹਿਮਤ ਦਾ ਹੱਥ ਵਧਾਉਣ ਬਾਬਾ ਜੀ, ਕਿਸੇ ਨੂੰ ਰਸਤਾ ਦਿਖਾਉਣ, ਕਿਸੇ ਦੀ ਮਦਦ ਕਰ ਦੇਣ। ਮਗਰ ਜਦੋਂ ਦੋਵੇਂ ਆਪਣੀ ਆਪਣੀ ਜ਼ਿੰਮੇਵਾਰੀ ਭੁੱਲ ਜਾਂਦੇ ਨੇ, ਇੱਕ ਉਹਨੂੰ ਕੋਸਣਾ ਸ਼ੁਰੂ ਕਰ ਦਿੰਦਾ ਹੈ ਤੇ ਦੂਜਾ ਜੋ ਹੈ ਉਹ ਹੰਕਾਰ ਦੇ ਵਿੱਚ ਚਲਾ ਜਾਂਦਾ ਹੈ, ਤਾਂ ਦੁਨੀਆ ਵਿੱਚ ਤੰਗੀ ਵੀ ਵੱਧਦੀ ਹੈ ਔਰ ਦਿਲਾਂ ਦੀ ਸਖਤੀ ਵੀ ਵੱਧਦੀ ਹੈ, ਪੱਥਰ ਬਣ ਜਾਂਦਾ ਇਨਸਾਨ। ਫਿਰ ਹਜ਼ੂਰ ਗੌਸੇ ਪਾਕ ਨੇ ਇੱਕ ਇਹੋ ਜਿਹੀ ਗੱਲ ਕਹੀ ਜਿਸ ਨੇ ਉਸ ਸ਼ਖਸ ਦੀ ਰੂਹ ਤੱਕ ਨੂੰ ਹਿਲਾ ਦਿੱਤਾ। ਉਹਨਾਂ ਨੇ ਫਰਮਾਇਆ, ਇਨਸਾਨ ਦੀ ਅਸਲੀ ਕੀਮਤ ਉਹਦੇ ਹਾਲ ਨਾਲ ਨਹੀਂ, ਬਲਕਿ ਉਸ ਦੇ ਹਾਲ ਤੇ ਉਸ ਦੇ ਰੱਬ ਦੇ ਭਰੋਸੇ ਨਾਲ ਤੈਅ ਹੁੰਦੀ ਹੈ। ਜੇ ਤੂੰ ਗਰੀਬ ਹੋ ਕੇ ਵੀ ਇਹ ਯਕੀਨ ਰੱਖੇਂ ਕਿ ਮੇਰਾ ਰੱਬ ਮੈਨੂੰ ਦੇਖ ਰਿਹਾ ਹੈ, ਤਾਂ ਤੂੰ ਅਮੀਰਾਂ ਦੀ ਕਤਾਰ ਵਿੱਚ ਖੜ੍ਹਾ ਹੈ ਭਾਈ। ਤੇ ਜੇ ਕੋਈ ਅਮੀਰ ਹੋ ਕੇ ਵੀ ਇਹ ਭੁੱਲ ਜਾਵੇ ਕਿ ਉਸ ਦਾ ਮਾਲੋ ਦੌਲਤ ਕਿਸ ਦਾ ਹੱਕ ਹੈ, ਕਿਸੇ ਦਾ ਹੱਕ ਹੈ, ਤਾਂ ਉਹ ਗਰੀਬਾਂ ਨਾਲੋਂ ਵੀ ਹੇਠਾਂ ਡਿੱਗ ਜਾਂਦਾ ਹੈ। ਉਸ ਸ਼ਖਸ ਦੇ ਦਿਲ ਵਿੱਚ ਜਿਵੇਂ ਕੋਈ ਦਰਵਾਜ਼ਾ ਖੁੱਲ੍ਹ ਗਿਆ। ਉਸ ਨੂੰ ਅਹਿਸਾਸ ਹੋਇਆ ਕਿ ਉਹ ਹੁਣ ਤੱਕ ਆਪਣੀ ਤੰਗੀ ਨਾਲ ਲੜ ਰਿਹਾ ਸੀ, ਮਗਰ ਹੁਣ ਉਸ ਨੂੰ ਆਪਣੀ ਸੋਚ ਨਾਲ ਲੜਨਾ ਹੈ। ਸੋਚ ਬਦਲੇ ਤਾਂ ਜੀਵਨ ਬਦਲ ਜਾਂਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਇੱਥੇ ਹੀ ਉਹਨਾਂ ਨੇ ਫਰਮਾਇਆ ਕਿ ਸੋਚ ਨਾਲ ਲੜਨਾ ਹੈ। ਗੌਸੇ ਪਾਕ ਨੇ ਫਰਮਾਇਆ, ਜਦੋਂ ਇਨਸਾਨ ਇਹ ਸਮਝ ਲਵੇ ਕਿ ਮੇਰਾ ਹਾਲ ਭਾਵੇਂ ਜਿਹੋ ਜਿਹਾ ਵੀ ਹੈ, ਮੇਰਾ ਰੱਬ ਮੇਰੇ ਤੋਂ ਵੱਖ ਨਹੀਂ ਹੈ, ਤਾਂ ਉਹਦੇ ਅੰਦਰੋਂ ਡਰ ਨਿਕਲ ਜਾਂਦਾ ਹੈ। ਤੇ ਜਦੋਂ ਡਰ ਨਿਕਲ ਜਾਂਦਾ ਤਾਂ ਫੈਸਲੇ ਸਾਫ਼ ਹੋ ਜਾਂਦੇ ਨੇ, ਮੰਜ਼ਿਲਾਂ ਮਿਲਣ ਲੱਗਦੀਆਂ, ਰਾਹ ਮਿਲਣ ਲੱਗਦੇ ਨੇ। ਉਹੀ ਫੈਸਲੇ ਹੌਲੀ ਹੌਲੀ ਕਿਸਮਤ ਦਾ ਰਾਹ ਬਦਲ ਦਿੰਦੇ ਨੇ ਬਾਬਾ ਜੀ, ਜ਼ਿੰਦਗੀ ਬਦਲ ਦਿੰਦੇ ਨੇ, ਜ਼ਿੰਦਗੀ ਬਦਲ ਦਿੰਦੇ ਨੇ। पल में रंक को राजा बना देते हैं, ਕਿਉਂਕਿ ਫੈਸਲੇ ਜਿਹੜੇ ਹੈ ਉਹਦੇ ਤੇ ਹੀ ਸਾਰਾ ਕੁਝ ਟਿਕਿਆ। ਹੁਣ ਕਿਸੇ ਕੋਲ 40-50 ਲੱਖ ਰੁਪਈਆ ਮੰਨ ਲਓ ਕਿਸੇ ਨੂੰ ਦੇ ਤਾ ਵੀ ਤੇਰੇ ਕੋਲ 40-50 ਲੱਖ ਹੈ, ਇਹਨੂੰ ਕਿਤੇ ਲਾ, ਉਹਦੇ ਫੈਸਲੇ ਹੀ ਗਲਤ ਹੋ ਜਾਣੇ, ਉਹਨੇ ਲਾ ਹੀ ਗਲਤ ਜਗ੍ਹਾ ਦੇਣੇ ਤੇ ਆਪੇ ਤੰਗੀ ਹੋ ਗਈ, ਘਰ 'ਚ ਆਪੇ ਹੀ ਰੌਲੇ ਪੈਣ ਲੱਗ ਪਏ ਬਾਬਾ ਜੀ। ਉਹ ਕਿਸੇ ਕੋਲ 20,000 ਰੁਪਈਆ ਵੀ ਹੈ ਨਾ, ਉਹ ਵੀ ਉਹਨੂੰ ਕਵੇ ਯਾਰ ਇਹਨੂੰ, ਉਹਦਾ ਦਿਮਾਗ ਸਾਫ਼ ਹੈ, ਦਿਲ ਸਾਫ਼ ਹੈ, ਸੋਹਣੇ ਰੱਬ ਨਾਲ ਜੁੜਿਆ, ਤਾਂ ਉਹ ਸਹੀ ਜਗ੍ਹਾ ਇਨਵੈਸਟ ਹੋ ਜਾਣੇ, ਉਹ ਡਬਲ ਹੋ ਜਾਣਾ। ਇੱਕ ਡੁੱਬ ਜਾਣਾ, ਇੱਕ ਡਬਲ ਹੋ ਜਾਣਾ। ਯਾਨੀ ਜੇ ਕਿਸੇ ਕੋਲ ਕੁਛ ਹੈ, ਉਹ ਆਪਣੇ ਫੈਸਲਿਆਂ ਨਾਲ ਹੀ ਇਨਸਾਨ ਉਹ ਥੱਲੇ ਡਿੱਗਦਾ ਹੈ ਔਰ ਉੱਤੇ ਵੀ ਵੱਧਦਾ ਹੈ। ਜ਼ਰਾ ਗੌਰ ਕਰਨਾ, ਜ਼ਰਾ ਸਮਝਣਾ। ਇਹੀ ਰਸਤੇ ਜੋ ਹੈ, ਇਹੀ ਤਾਂ ਉਹ ਕਹਿੰਦੇ ਵੀ ਭਾਈ ਤੇਰੇ ਫੈਸਲੇ ਹੀ ਹੌਲੀ ਹੌਲੀ ਕਿਸਮਤ ਦਾ ਰਾਹ ਬਦਲ ਦਿੰਦੇ ਨੇ। ਜੇ ਤੂੰ ਡਰ ਕੇ ਬੈਠ ਗਿਆ ਕਿ ਨਹੀਂ ਯਾਰ ਮੇਰੇ ਨਹੀਂ ਵੱਸ ਦੀ ਗੱਲ, ਤੇ ਨਹੀਂ ਬਦਲਣਾ, ਤੇ ਕਹਿੰਦੇ ਜੇ ਤੈਨੂੰ ਫੈਸਲਾ ਲੈ ਲਿਆ ਵੀ ਨਹੀਂ ਮੈਂ ਕਰਨਾ ਹੈ, ਉਹ ਸੋਹਣਾ ਰੱਬ ਮੇਰੇ ਨਾਲ ਹੈ, ਤੇ ਤੂੰ ਆਪੇ ਮੰਜ਼ਿਲਾਂ ਨੂੰ ਪਾ ਜਾਏਂ। ਅਬੂ ਸੈਯਦ ਨੇ ਦੇਖਿਆ ਕਿ ਉਹ ਸ਼ਖਸ ਹੁਣ ਪਹਿਲਾਂ ਵਰਗਾ ਨਹੀਂ ਰਿਹਾ ਸੀ ਬਾਬਾ ਜੀ, ਉਹਦੀਆਂ ਅੱਖਾਂ ਵਿੱਚ ਰੋਸ਼ਨੀ ਸੀ ਜੋ ਤੰਗੀ ਵਿੱਚ ਬਹੁਤ ਘੱਟ ਦਿਖਾਈ ਦਿੰਦੀ ਹੈ। ਹਜ਼ੂਰ ਗੌਸੇ ਪਾਕ ਨੇ ਫਿਰ ਆਖਰ ਵਿੱਚ ਫਰਮਾਇਆ, ਯਾਦ ਰੱਖ, ਸੋਹਣੇ ਰੱਬ ਨੇ ਇਨਸਾਨ ਨੂੰ ਗਰੀਬ ਤੇ ਅਮੀਰ ਇਸ ਲਈ ਬਣਾਇਆ ਤਾਂ ਕਿ ਕੋਈ ਆਪਣੇ ਹਾਲ ਵਿੱਚ ਘਮੰਡ ਨਾ ਕਰੇ।
ਤੇ ਕੋਈ ਆਪਣੇ ਹਾਲ ਵਿੱਚ ਜੋ ਹੈ ਮਾਯੂਸ ਨਾ ਹੋਵੇ। ਜੇ ਅਮੀਰ ਇਹ ਸਮਝ ਲਵੇ ਕਿ ਉਸਦਾ ਜੋ ਹੈ ਅਮੀਰੀ ਜਿਹੜੀ ਹੈ ਇਮਤਿਹਾਨ ਹੈ, ਤੇ ਗਰੀਬ ਇਹ ਸਮਝ ਲਵੇ ਕਿ ਉਸਦਾ ਸਬਰ ਜਿਹੜਾ ਹੈ ਇਮਤਿਹਾਨ ਹੈ, ਤਾਂ ਦੋਵੇਂ ਕਾਮਯਾਬ ਹੋ ਜਾਂਦੇ ਨੇ। ਉਹ ਸ਼ਖਸ ਸਿਰ ਝੁਕਾ ਕੇ ਬੈਠਾ ਰਿਹਾ। ਉਸਦੇ ਬੁੱਲ੍ਹਾਂ ਤੋਂ ਸਿਰਫ ਇੱਕੋ ਗੱਲ ਨਿਕਲੀ, ਹਜ਼ੂਰ, ਹੁਣ ਮੈਂ ਆਪਣੇ ਸੋਹਣੇ ਰੱਬ ਤੋਂ ਇਹ ਨਹੀਂ ਪੁੱਛਾਂਗਾ ਕਿ ਮੈਨੂੰ ਗਰੀਬ ਕਿਉਂ ਬਣਾਇਆ, ਬਲਕਿ ਇਹ ਪੁੱਛਾਂਗਾ ਕਿ ਇਸ ਗਰੀਬੀ ਵਿੱਚ ਮੈਨੂੰ ਕੀ ਬਣਾਉਣਾ ਚਾਹੁੰਦਾ ਹੈ, ਮੈਨੂੰ ਕਿਸ ਮੰਜ਼ਿਲ 'ਤੇ ਲੈ ਕੇ ਜਾਣਾ ਚਾਹੁੰਦਾ ਹੈ, ਮੈਨੂੰ ਕਿਹੜਾ ਰਾਹ ਦਿਖਾਉਣਾ ਚਾਹੁੰਦਾ ਹੈ। ਹਜ਼ੂਰ ਗੌਸੇ ਪਾਕ ਦੀਆਂ ਅੱਖਾਂ ਭਰ ਆਈਆਂ। ਉਹਨਾਂ ਫਰਮਾਇਆ, ਹੁਣ ਤੂੰ ਸਵਾਲ ਤੋਂ ਉੱਪਰ ਉੱਠ ਚੁੱਕਾ ਹੈ, ਤੇ ਜਦੋਂ ਇਨਸਾਨ ਸਵਾਲਾਂ ਤੋਂ ਉੱਪਰ ਉੱਠ ਜਾਂਦਾ ਹੈ ਤਾਂ ਜਵਾਬ ਆਪੇ ਉਹਦੀ ਜ਼ਿੰਦਗੀ ਵਿੱਚ ਉਤਰਨ ਲੱਗਦੇ ਹੈ। ਉਸ ਰਾਤ ਤੋਂ ਬਾਅਦ ਉਸ ਸ਼ਖਸ ਨੇ ਫਿਰ ਕਦੇ ਉਹੋ ਜਿਹਾ ਨਹੀਂ ਰਿਹਾ। ਉਹਦੇ ਹਾਲਾਤ ਹੌਲੀ ਹੌਲੀ ਬਦਲ ਗਏ ਬਾਬਾ ਜੀ, ਕਿਉਂਕਿ ਫੈਸਲੇ ਸਾਫ਼ ਹੋ ਗਏ, ਮੁਰਸ਼ਿਦ ਆ ਗਏ। ਮਗਰ ਉਸ ਤੋਂ ਵੀ ਜ਼ਿਆਦਾ ਉਸਦਾ ਦਿਲ ਬਦਲ ਗਿਆ ਤੇ ਇਹੀ ਉਹ ਮੋੜ ਸੀ ਜਿੱਥੋਂ ਉਸਦੀ ਤੰਗੀ ਨੇ ਇੱਕ ਨਵੀਂ ਸ਼ਕਲ ਲਈ, ਸਮਾਪਤੀ ਵੱਲ ਨੂੰ ਹੋਈ। ਮਗਰ ਦਾਸਤਾਨ ਅਜੇ ਵੀ ਪੂਰੀ ਨਹੀਂ ਹੋਈ ਸੀ। ਔਰ ਇਹ ਦਾਸਤਾਨ ਇਸ ਲਈ ਪੂਰੀ ਨਹੀਂ ਹੋਈ ਸੀ ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਵੀ ਸੁਣੀ ਹੈ ਇਹ ਦਾਸਤਾਨ, ਉਹ ਅਜੇ ਆਪਣੇ ਰਾਹਾਂ 'ਤੇ ਨੇ, ਉਹ ਅਜੇ ਆਪਣੇ ਰਾਹਾਂ 'ਤੇ ਨੇ ਬਾਬਾ ਜੀ। ਸੋ ਦਾਸਤਾਨ ਉਦਣ ਪੂਰੀ ਹੋਣੀ ਹੈ ਜਦੋਂ ਦਿਲ ਜਿਹੜਾ ਹੈ ਉਹ ਬਰਕਤ ਨਾਲ ਭਰ ਜਾਵੇਗਾ ਬਾਬਾ ਜੀ, ਦਿਲ ਨੂੰ ਸਕੂਨ ਮਿਲੇਗਾ, ਤੁਹਾਡੇ ਘਰ ਬਰਕਤਾਂ ਨਾਲ ਭਰ ਜਾਣਗੇ, ਉਦਣ ਇਹ ਦਾਸਤਾਨ ਪੂਰੀ ਹੋਵੇਗੀ। ਸੋ ਜ਼ਰਾ ਗੌਰ ਕਰਨਾ, ਦੁਆ ਕਰਦੇ ਹਾਂ ਸੋਹਣੇ ਰੱਬ ਅੱਗੇ ਕਿ ਤੁਹਾਡੀਆਂ ਤੰਗੀਆਂ ਨੂੰ ਜੋ ਹੈ ਰਾਹਤ ਵਿੱਚ ਬਦਲੇ, ਤੁਹਾਡੇ ਦਿਲ ਨੂੰ ਸਕੂਨ, ਤੁਹਾਡੇ ਘਰਾਂ ਨੂੰ ਬਰਕਤ ਨਾਲ ਭਰ ਦੇਵੇ। ਔਰ ਸੋਹਣੇ ਰੱਬ ਨੇ ਜੋ ਹੈ, ਸੋਹਣਾ ਰੱਬ ਜੋ ਹੈ, ਕਹਿੰਦੇ ਉਹ ਜਾਇਜ਼ ਦੁਆਵਾਂ ਕਬੂਲ ਕਰਦਾ ਹੈ, ਔਰ ਜਾਇਜ਼ ਦੁਆ ਹੀ ਕਬੂਲ ਰੱਬ ਕਰੇ ਤਾਂ ਚੰਗੀ ਗੱਲ ਹੈ। ਤੇ ਉਹਨਾਂ ਨੂੰ ਦੁਨੀਆ ਤੇ ਆਖਿਰਤ ਦੋਵਾਂ ਦੀ ਭਲਾਈ ਜੋ ਹੈ ਇਨਸਾਨ ਦੀ ਨੂੰ ਅਤਾ ਫਰਮਾਵੇ ਤਾਂ ਚੰਗੀ ਗੱਲ ਹੈ, ਕਿਉਂਕਿ ਕਈ ਵਾਰ ਇਨਸਾਨ ਉਹ ਚੀਜ਼ ਮੰਗਦਾ ਜੋ ਉਹਦੇ ਭਲੇ ਲਈ ਨਹੀਂ ਹੁੰਦੀ ਬਾਬਾ ਜੀ। ਜ਼ਰਾ ਗੌਰ ਕਰਨਾ, ਭਲੇ ਲਈ ਨਹੀਂ ਹੁੰਦੀ ਪਰ ਇਨਸਾਨ ਮੰਗਦਾ ਹੈ। ਤੇ ਇਸ ਕਰਕੇ ਰੱਬ ਅੱਗੇ ਇਹੀ ਦੁਆ ਹੋਣੀ ਚਾਹੀਦੀ ਹੈ ਕਿ ਮਾਲਕਾ, ਜਿਹੜੀ ਜਾਇਜ਼ ਦੁਆਵਾਂ ਉਹ ਕਬੂਲ ਕਰੀਂ, ਸਾਈਆਂ ਮਿਹਰ ਕਰੀਂ, ਬਰਕਤ ਦੇਈਂ, ਦਿਲ ਨੂੰ ਸਕੂਨ ਦੇਈਂ। ਔਰ ਜ਼ਰਾ ਗੌਰ ਕਰਨਾ ਬਾਬਾ ਜੀ, ਹਰ ਹਾਲ ਦੇ ਵਿੱਚ ਇਹ ਸੋਚਣਾ ਕਿ ਯਾਰ ਕਿਹੜਾ ਰਾਹ ਰੱਬ ਦਿਖਾਉਣਾ ਚਾਹੁੰਦਾ ਹੈ, ਕਿਉਂ ਐਸਾ ਹਾਲਤ ਵਿੱਚ ਰੱਖਤਾ ਵੀ ਹੁਣ ਰਾਹ ਕਿਹੜਾ ਦਿਖਾਉਣਾ ਚਾਹੁੰਦਾ। ਤੇ ਕਦੇ ਵੀ ਆਪਣੇ 'ਚ ਹੰਕਾਰ ਨਹੀਂ ਕਰਨਾ ਕਿ ਸ਼ਾਇਦ ਮੇਰੀ ਮਿਹਨਤ ਨਾਲ ਮੈਨੂੰ ਮਿਲਿਆ ਹੈ, ਸ਼ਾਇਦ ਮੈਨੂੰ ਇਸ ਚੀਜ਼ ਨਾਲ ਮਿਲਿਆ ਹੈ। ਕਬੀਰ ਸਾਹਿਬ ਵੀ ਕਹਿੰਦੇ ਨਾ, ਕਹਿੰਦੇ ਭਾਈ ਜੇ ਤੂੰ ਸੋਚਣ ਲੱਗ ਪਿਆ ਵੀ ਸਾਰਾ ਕੁਝ ਮੈਂ ਹੀ ਕੀਤਾ ਤੇ ਫਿਰ ਉਹ ਹੰਕਾਰ, ਉਹ ਤਕੱਬਰ 'ਚ ਆ ਜਾਣਾ। ਸਭ ਕੁਝ ਉਹਨੇ ਕੀਤਾ, ਉਸ ਮਾਲਕ ਨੇ। ਇਹ ਗੱਲ ਕਦੇ ਨਹੀਂ ਭੁੱਲਣੀ ਬਾਬਾ ਜੀ, ਫਿਰ ਹੀ ਫੈਸਲੇ ਤੇਰੇ ਮੰਜ਼ਿਲਾਂ ਤੱਕ ਲੈ ਕੇ ਜਾਣਗੇ, ਨਹੀਂ ਤੇ ਫਿਰ ਉਹਦੀ ਮੌਜ ਹੀ ਹੈ। ਰੰਕ ਨੂੰ ਰਾਜਾ, ਰਾਜੇ ਨੂੰ ਰੰਕ, ਪਲ ਭਰ ਮੈਂ ਕਰਕੇ ਦਿਖਾਵੇ। ਐਸਾ ਸਾਈਂ ਮੇਰਾ ਮੰਗਤਿਆਂ ਨੂੰ ਰਾਜ, ਰਾਜਿਆਂ ਤੋਂ ਭੀਖ ਮੰਗਾਵੇ ਬਾਬਾ ਜੀ। ਸੋ ਉਹਦੀ ਮੌਜ ਹੈ। ਇਨਸਾਨ ਨੂੰ ਉਹਨੇ, ਇਹ ਬੰਦਾ ਤੰਗੀ ਦੇ ਵਿੱਚ ਸੋਚਦਾ ਯਾਰ ਸ਼ਾਇਦ ਸਾਡੇ ਤੋਂ ਰੱਬ ਨਾਰਾਜ਼ ਆ। ਭਾਈ ਉਹਨੇ ਤੈਨੂੰ ਮੌਕਾ ਦਿੱਤਾ ਹੈ ਕੋਈ, ਉਹਨੇ ਕਿਹਾ ਵੀ ਮਿਹਨਤ ਕਰ, ਤਪੱਸਿਆ ਕਰ, ਸਬਰ ਰੱਖ, ਹੋਰ ਮੰਜ਼ਿਲ ਦਾ ਰਸਤਾ ਕੋਈ ਨਾ ਕੋਈ ਤੈਨੂੰ ਜ਼ਰੂਰ ਮਿਲੇਗਾ। ਇਹੀ ਹਜ਼ੂਰ ਗੌਸੇ ਪਾਕ ਨੇ ਫਰਮਾਇਆ ਕਿ ਆਪਣੀ ਸੋਚ ਬਦਲ, ਛੱਡ ਤਾਅਨੇ ਮਿਹਣੇ ਦੇਣੇ ਉਹਨੂੰ, ਆਪਣੀ ਸੋਚ ਬਦਲ, ਉਹਦੇ ਤੇ ਰਾਜ਼ੀ ਰਹਿ ਤੇ ਮੰਜ਼ਿਲਾਂ ਤੇਰੇ ਤੱਕ ਆਪ ਆ ਜਾਣਗੀਆਂ। ਤੂੰ ਆਪ ਉਸ ਰਾਸਤੇ ਪੈ ਜਾਏਗਾ, ਕਿਉਂਕਿ ਜਦੋਂ ਇਨਸਾਨ ਸ਼ੁਕਰ ਦੇ ਰਾਹ ਤੇ ਚੱਲਦਾ ਹੈ, ਕਹਿੰਦੇ ਰੱਬ ਦੇ ਸਬਰ ਦੇ ਰਾਹ ਤੇ ਚੱਲਦਾ ਹੈ, ਤਾਂ ਉਹਦੇ ਫੈਸਲੇ ਇੰਨੇ ਸੱਚੇ ਹੋ ਜਾਂਦੇ ਕਿ ਉਹਨੂੰ ਆਪੇ ਮੰਜ਼ਿਲਾਂ ਮਿਲ ਜਾਂਦੀਆਂ। ਉਹ ਮੂਰਖ ਇਨਸਾਨ ਦਾ ਕੀ ਹੈ, ਉਹਨੂੰ ਕਹਿੰਦੇ ਚਾਰ ਪੈਸੇ ਵੀ ਦੇ ਦਿਓ, ਉਹਨੇ ਤਾਂ ਵੀ ਗਲਤ ਜਗ੍ਹਾ ਲਾ ਕੇ ਬਹਿ ਜਾਣਾ। ਪਰਿਵਾਰ ਵੀ ਦੂਰ ਤੇ ਆਪਣਾ ਦਿਲ ਵੀ ਬੇਚੈਨ ਤੇ ਤਾਅਨੇ ਲੋਕਾਂ ਨੂੰ ਦੇਈ ਜਾਣੇ, ਉਹਦਾ ਕੀ ਫਾਇਦਾ ਬਾਬਾ ਜੀ? ਔਰ ਜੇ ਕੋਈ ਸਿਆਣਾ ਹੈ, ਉਹਦੇ ਉੱਤੇ ਰੱਬ ਦੀ ਨਜ਼ਰੋ ਕਰਮ ਹੈ, ਤੇ ਉਹਨੇ ਥੋੜ੍ਹੇ ਨੂੰ ਵੀ ਵਧਾ ਲੈਣਾ। ਤੇ ਜੇ ਗੱਲ ਉਹੀ ਹੈ, ਜੇ ਇਹਦੇ ਤੇ ਉਹਦੀ ਨਜ਼ਰ ਨਹੀਂ, ਉਹਨੇ ਵਾਧੇ ਨੂੰ ਵੀ ਘਟਾ ਲੈਣਾ। ਸੋ ਇਸ ਲਈ ਖੁਸ਼ ਰਹੋ, ਆਬਾਦ ਰਹੋ। ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੀਆਂ ਤੰਗੀਆਂ ਦੂਰ ਕਰਨ, ਤੁਹਾਡੀਆਂ ਨੇਕ ਦੁਆਵਾਂ ਕਬੂਲ ਕਰਨ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਸਲਾਮ ਹੈ ਯਾ ਹਜ਼ਰਤ ਸ਼ੇਖ ਸੈਯਦ ਸੁਲਤਾਨ ਬਾਬਾ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬੇ ਸੁਬਹਾਨੀ ਪੀਰਾਨੇ ਪੀਰ ਦਸਤਗੀਰ ਜੀ, 11ਵੀਂ ਵਾਲੀ ਸੱਚੀ ਸਰਕਾਰ ਮੀਰਾਂ ਗੌਸ ਪਾਕ ਜੀ ਨੂੰ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਬਾਬਾ ਜੀ, ਚੜ੍ਹਦੀ ਕਲਾ 'ਚ ਰਹੋ।